ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਨੂੰ ਸੱਤਾ ਉੱਤੇ ਕਾਬਜ਼ ਹੋਏ 2 ਸਾਲ ਦਾ ਸਮਾਂ ਪੂਰਾ ਹੋ ਗਿਆ ਹੈ। ਪਰ ਉਧਰ ਦੂਜੇ ਪਾਸੇ 2024 ਦੀਆਂ ਲੋਕ ਸਭਾ ਚੋਣਾਂ ਦਾ ਅਖਾੜਾ ਵੀ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ ਅਤੇ ਹਰੇਕ ਪਾਰਟੀ ਦੇ ਵਰਕਰ ਆਪਣੀਆਂ ਦਾਅਵੇਦਾਰੀਆਂ ਪੇਸ਼ ਕਰ ਰਹੇ ਹਨ ਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਦਿੱਲੀ ਦਾ ਮਾਡਲ ਪੰਜਾਬ ਦੇ ਵਿੱਚ ਅਸਰ ਕਰਦਾ ਹੋਇਆ ਵੀ ਨਜ਼ਰ ਆਇਆ ਹੈ ਤੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਅਗਵਾਈ ਵਾਲੀ 2 ਸਾਲ ਸਰਕਾਰ ਪੂਰੇ ਕਰ ਚੁੱਕੀ ਹੈ ਤੇ ਇਸ ਨੂੰ ਲੈ ਕੇ ਲੋਕਾਂ ਦਾ ਕੀ ਕੁਝ ਕਹਿਣਾ ਹੈ।
ਜਲਾਲਾਬਾਦ ਵਾਸਤੇ ਸਭ ਤੋਂ ਵੱਡੀ ਤਾਂ ਕੁਝ ਦਿਨ ਪਹਿਲਾਂ ਹੀ ਆਪਾਂ ਦੇਖਿਆ ਹੈ ਕਿ ਇੱਕ ਸਟੇਡੀਅਮ ਜੋ ਨਵਾਂ ਤਿਆਰ ਕੀਤਾ ਗਿਆ ਹੈ ਔਰ ਜਲਾਲਾਬਾਦ 'ਚ ਦੋ ਨਵੇਂ ਕਾਲਜ ਜੋ ਆਏ ਆ, ਇੱਕ ਅਰਨੀ ਵਾਲਾ ਹੈ ਔਰ ਇੱਕ ਜਲਾਲਾਬਾਦ ਦੇ ਸ਼ਹਿਰ ਦੇ ਵਿੱਚ ਹੈ। ਔਰ ਜਲਾਲਾਬਾਦ ਦੇ ਵਿੱਚ ਵਿਕਾਸ ਕਾਰਜਾਂ ਦੇ ਤਾਂ ਬਹੁਤ ਜ਼ਿਆਦਾ ਨੀਂਹ ਪੱਥਰ ਜਿਹੜੇ ਰੱਖੇ ਜਾ ਰਹੇ ਆ ਔਰ ਜਲਦ ਨਾਲ ਦੀ ਨਾਲ ਉਹ ਕੰਮ ਵੀ ਸਟਾਰਟ ਹੋਣਗੇ ਔਰ ਸਾਲ ਤੋਂ 2 ਸਾਲਾਂ ਦੇ ਵਿੱਚ ਵਿੱਚ ਸ਼ਹਿਰ ਦੀ ਨੁਹਾਰ ਬਦਲ ਦਿੱਤੀ ਜਾਵੇਗੀ।
ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡੇ ਨੌਜਵਾਨ ਐਮਐਲਏ ਨੇ ਜਗਦੀਪ ਕੰਬੋਜ ਗੋਲਡੀ ਜੀ, ਔਰ ਸਾਰਿਆਂ ਨੂੰ ਕਿਤੇ ਇੱਕ ਇੱਕ ਮਿਲਿਆ ਹੈ। ਸਾਡੇ ਜਲਾਲਾਬਾਦ ਬਲਾਕ ਦੇ ਵਿੱਚ ਦੋ, ਇੱਕ ਅਰਨੀ ਵਾਲੇ, ਇੱਕ ਜਲਾਲਾਬਾਦ ਦੇ ਵਿੱਚ, ਦੋ ਸਕੂਲ ਮਿਲੇ ਜੀ।
ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।